ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਆਪਾਂ ਘਰ ਦੇ ਕੰਮ ਧੰਦੇ ਸਾਰੇ ਨਿਬੇੜ ਲਏ ਆ। ਤੇ ਮੈਂ ਕਿਹਾ ਸੁਬਾਹ ਸੁਬਾਹ ਦਾ ਵਿਊ ਤੁਹਾਨੂੰ ਬਾਹਰਲਾ ਦਿਖਾ ਦਈਏ। ਤੇ 8 ਵਜੇ ਆ ਜੀ, 8 ਵੱਜ ਕੇ 5 ਮਿੰਟ ਹੋ ਗਏ ਆ। ਤੇ ਵੇਖੋ ਜੀ ਤੁਸੀਂ ਬਾਹਰ ਦਾ ਵਿਊ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ। ਤੇ ਉੱਪਰੋਂ ਹੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪਸ਼ੂ ਨਵ੍ਹਾ ਪਿਆ ਕੇ ਅੰਦਰ ਕੀਤੇ ਵੇ, ਸਾਰੇ ਕੰਮ ਧੰਦੇ ਨਿਬੇੜੇ ਵੇ। ਤੇ ਆਪਾਂ ਜਾ ਕੇ ਆਉਣੇ ਆ ਗੁਰਦੁਆਰਾ ਸਾਹਿਬ ਤੇ ਹੋ ਸਕਿਆ ਤਾਂ ਆਪਾਂ ਤੁਹਾਨੂੰ ਉੱਥੇ ਵੀ ਨਾਲ ਵੀਡੀਓ ਬਣਾ ਲਾਂਗੇ ਜੀ, ਦਿਖਾ ਦਾਂਗੇ ਕਿਹੜੇ ਗੁਰਦੁਆਰਾ ਸਾਹਿਬ ਗਏ। ਤੇ ਠੀਕ ਆ ਜੀ, ਰੈਡੀ ਹੋ ਗਏ ਆ ਤੇ ਉਹ ਵੇਟ ਕਰਦੇ, ਆਪਾਂ ਚੱਲੀਏ ਥੱਲੇ ਤੇ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਮਿਲਦੇ ਆ ਫਿਰ ਗੁਰਦੁਆਰਾ ਸਾਹਿਬ ਪਹੁੰਚ ਕੇ। ਜ਼ਰੂਰ ਵੀਡੀਓ ਬਣਾਵਾਂਗੇ ਜੀ, ਟਾਈਮ ਲੱਗਾ ਤਾਂ। ਤੇ ਹੋਰ ਸੁਣਾਓ ਜੀ, ਨਾਲੇ ਦੱਸਿਓ ਕਮੈਂਟ ਕਰਕੇ ਕਿਹੜਾ ਕਿਹੜਾ ਉਸ ਗੁਰਦੁਆਰਾ ਸਾਹਿਬ ਗਿਆ। ਆਪਾਂ ਚੱਲੇ ਆਂ ਜੀ ਗੁਰਦੁਆਰਾ ਜਾਮਣੀ ਸਾਹਿਬ ਵਜੀਦਪੁਰ, ਤੇ ਉੱਥੋਂ ਦਾ ਇਤਿਹਾਸ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਪੜ੍ਹ ਲਿਓ ਜੀ, ਆਪਾਂ ਊਂ ਨਹੀਂ ਦੱਸਦੇ ਹਨਾ। ਉੱਥੇ ਇਤਿਹਾਸ ਲਿਖਿਆ ਵਾ ਤੇ ਉਹ ਇਤਿਹਾਸ ਆਪਾਂ ਤੁਹਾਨੂੰ ਵੀਡੀਓ 'ਚ ਪੌਜ਼ ਕਰਕੇ ਤੁਸੀਂ ਉਹ ਇਤਿਹਾਸ ਪੜ੍ਹ ਲਿਓ ਜੀ। ਠੀਕ ਹੈ ਜੀ, ਚੱਲਦੇ ਹਾਂ ਆਪਾਂ ਤੇ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਉੱਥੇ ਪਹੁੰਚ ਕੇ। ਚਲੋ ਜੀ, ਫਿਰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਜੀ ਤੁਹਾਨੂੰ। ਇੱਧਰ ਆਪਾਂ ਚੈੱਕਅਪ ਕਰ ਲਈਏ। ਠੀਕ ਹੈ ਜੀ, ਕਰਦੇ ਹਾਂ ਥੋੜ੍ਹੀ ਦੇਰ ਬਾਅਦ ਗੱਲਬਾਤ ਤੇ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ। ਓਕੇ ਜੀ। ਲਓ ਜੀ, ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ ਤੇ ਤੁਸੀਂ ਦੇਖੋ ਇਹਦਾ ਗੁਰਦੁਆਰੇ ਦੇ ਐਂਟਰ ਦੇ ਵਿੱਚ ਹੈਗਾ, ਇੱਧਰਲੀ ਸਾਈਡ ਹੈ ਜੀ ਪਾਰਕਿੰਗ ਗੱਡੀਆਂ ਦੀ, ਮੋਟਰਸਾਈਕਲਾਂ ਦੀ, ਸਭ ਚੀਜ਼ ਦੀ ਹਨਾ। ਇੱਧਰ ਹੋਰ ਵੀ ਬਹੁਤ ਕੁਛ ਹੈ ਤੇ ਆਹ ਹੈਗਾ ਮੇਨ ਗੇਟ ਦਰਬਾਰ ਸਾਹਿਬ ਦਾ, ਜਿੱਧਰ ਆਪਾਂ ਦਰਬਾਰ ਸਾਹਿਬ ਨੂੰ ਜਾਵਾਂਗੇ। ਤੇ ਦਰਬਾਰ ਸਾਹਿਬ ਦੇ ਅੰਦਰ ਹੀ ਹੈਗਾ ਸਰੋਵਰ। ਇੱਕ ਸਾਈਡ ਤੇ ਸਰੋਵਰ ਹੈ ਜੀ, ਇੱਕ ਸਾਈਡ ਤੇ ਲੰਗਰ ਹਾਲ ਹੈ, ਵਿਚਾਲੇ ਹੈਗਾ ਗੁਰਦੁਆਰਾ ਸਾਹਿਬ। ਤੇ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ। ਇੱਥੇ ਗੁਰਮੁਖੀ ਲਿਖੀ ਹੋਈ ਆ, ਵਰਨਮਾਲਾ ਲਿਖੀ ਹੋਈ ਆ। ਦੀਵਾਨ ਹਾਲ ਦਾ ਬਾਹਰਲੀ ਸਾਈਡ ਆ ਇੱਧਰ ਨੂੰ, ਇੱਧਰੋਂ ਓਪਨ ਹੀ ਆ। ਲੰਗਰ ਹਾਲ ਵਿੱਚ ਦੀ ਵੀ ਇੱਧਰ ਨੂੰ ਆ ਜਾਈਦਾ ਵਾ ਤੇ ਇੱਧਰ ਦੀਵਾਨ ਹਾਲ ਵਿੱਚ ਦੀ ਵੀ ਇੱਧਰ ਬਾਹਰ ਨੂੰ ਆ ਜਾਈਦਾ। ਪਰ ਜਿੱਦੇ ਕੋਈ ਮੱਸਿਆ ਦਾ ਦਿਹਾੜਾ ਹੁੰਦਾ ਤੇ ਉੱਦੇ ਇਹ ਮੇਨ ਗੇਟ ਵਿੱਚ ਹੀ ਕਾਫੀ ਰਸ਼ ਹੁੰਦਾ, ਇੱਥੋਂ ਦੀ ਜਾਈਦਾ ਦਰਬਾਰ ਸਾਹਿਬ ਨੂੰ ਤੇ ਊਂ ਆਪਾਂ ਜਿੱਧਰ ਦੀ ਮਰਜ਼ੀ ਜਾ ਆ ਸਕਦੇ ਹਾਂ। ਤੇ ਇੱਥੋਂ ਆਪਾਂ ਆ ਗਏ ਹਾਂ ਜੀ ਹੁਣ ਇੱਧਰਲੀ ਸਾਈਡ ਦੀਵਾਨ ਹਾਲ। ਇਹ ਦੀਵਾਨ ਹਾਲ ਕਾਫੀ ਸੋਹਣਾ ਬਣਿਆ ਹੋਇਆ ਹੈ ਤੇ ਬਹੁਤ ਵਧੀਆ, ਇਹ ਬਹੁਤ ਵਧੀਆ ਸਫਾਈ ਸੀ, ਬੜਾ ਮਨ ਲੱਗਦਾ ਜੀ। ਕਿਸੇ ਵੀ ਗੁਰੂ ਘਰ ਜਾ ਵੜੀਏ, ਬਹੁਤ ਵਧੀਆ ਲੱਗਦਾ। ਤੇ ਤੁਸੀਂ ਵੀ ਕਰੋ ਜੀ ਦਰਸ਼ਨ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ।
ਗੁਰਦੁਆਰਾ ਸਾਹਿਬ, ਤੇ ਬਹੁਤ ਸਾਰੇ ਲੋਕ ਜਾਣਦੇ ਵੀ ਹੋਣਗੇ ਤੇ ਇਹਦਾ ਇਤਿਹਾਸ ਆਪਾਂ ਇੱਥੇ ਵੀਡੀਓ ਦੇ ਵਿੱਚ ਲਾ ਦਾਂਗੇ ਤੇ ਤੁਸੀਂ ਪੌਜ਼ ਕਰਕੇ ਇਤਿਹਾਸ ਪੜ੍ਹ ਲਓ ਜਿਹਨੇ ਨਹੀਂ ਪੜ੍ਹਿਆ ਜੀ। ਪਹਿਲਾਂ ਇਹ ਐਂਟਰੀ ਦੇ ਵਿੱਚ ਇਤਿਹਾਸ ਲਿਖਿਆ ਹੁੰਦਾ ਸੀ, ਹੁਣ ਇਹਨਾਂ ਨੇ ਚੇਂਜ ਕਰਕੇ ਇੱਧਰ ਸਰੋਵਰ ਦੇ ਇੱਕ ਕਿਨਾਰੇ ਤੇ ਇਤਿਹਾਸ ਲਾਤਾ ਜੀ। ਉੱਥੇ ਬੋਰਡ ਉਹਨਾਂ ਨੇ ਇਤਿਹਾਸ ਦਾ ਲਾਤਾ। ਤੇ ਇਹ ਹੈਗਾ ਜੀ ਸਰੋਵਰ, ਤੇ ਸਰੋਵਰ ਵੀ ਕਾਫੀ ਵਧੀਆ ਸੋਹਣਾ ਬਣਾਤਾ। ਪਹਿਲਾਂ ਇਹ ਸਾਈਡ ਤੇ ਸੀਗਾ, ਇੱਧਰ ਦੀਵਾਨ ਹਾਲ ਹੈ ਨਹੀਂ ਸੀਗਾ, ਹੁਣ ਉਹ ਬੀਬੀਆਂ ਦਾ ਸਰੋਵਰ ਆ ਸਾਹਮਣੇ ਆ ਜੀ। ਤੇ ਇੱਧਰਲੀ ਸਾਈਡ ਕਾਫੀ ਬਣੇ ਹੋਏ ਦਫ਼ਤਰ, ਰਿਹਾਇਸ਼ਾਂ, ਕਾਫੀ ਕੁਛ ਹੈ ਜੀ, ਸਕੂਲ ਵੀ ਆ, ਬਹੁਤ ਕੁਛ ਹੈ ਇੱਥੇ, ਬਹੁਤ ਵਧੀਆ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ ਇਹ, ਤੇ ਤੁਸੀਂ ਵੀ ਦੇਖੋ ਜੀ। ਤੇ ਜਾਮਣੀ ਦਿੱਤੀ ਸੀਗੀ ਹਨਾ ਗੁਰੂਆਂ ਨੇ, ਤੇ ਉਹਦੇ ਬਾਰੇ ਇਹ ਲਿਖਿਆ ਵਾ ਤੇ ਤੁਹਾਨੂੰ ਦਿਖਾਉਣੇ ਆ ਇਹਦਾ ਇਤਿਹਾਸ। ਤੇ ਤੁਸੀਂ ਇਹਨੂੰ ਵੀਡੀਓ ਨੂੰ ਇੱਥੇ ਪੌਜ਼ ਕਰਕੇ ਜੀ ਇਤਿਹਾਸ ਪੜ੍ਹ ਲਿਓ। ਲਿਖਿਆ ਵਾ ਇਹਦੇ ਵਿੱਚ ਪੰਜਾਬੀ 'ਚ ਵੀ ਆ, ਹਿੰਦੀ ਦੇ ਵਿੱਚ ਵੀ ਆ ਤੇ ਅੰਗਰੇਜ਼ੀ ਦੇ ਵਿੱਚ ਵੀ, ਯਾਨੀ ਕਿ ਇੰਗਲਿਸ਼ ਦੇ ਵਿੱਚ ਵੀ ਆ। ਜਿਨ੍ਹਾਂ ਨੇ ਪੰਜਾਬੀ ਆਉਂਦੀ ਜਿਨ੍ਹਾਂ ਨੂੰ, ਉਹ ਪੰਜਾਬੀ 'ਚ ਪੜ੍ਹ ਲਿਓ ਜੀ, ਤੇ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਉਹ ਇੰਗਲਿਸ਼ 'ਚ ਪੜ੍ਹ ਲੈਣ, ਤੇ ਜਿਨ੍ਹਾਂ ਨੂੰ ਹਿੰਦੀ ਆਉਂਦੀ ਉਹ ਹਿੰਦੀ 'ਚ ਪੜ੍ਹ ਲੈਣ ਜੀ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹਨੇ ਕਿਹਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ ਤੇ ਕਿਸ ਤਰ੍ਹਾਂ ਦਾ ਲੱਗਾ ਗੁਰਦੁਆਰਾ ਸਾਹਿਬ, ਤੁਹਾਨੂੰ ਵਧੀਆ ਲੱਗਾ ਤੇ ਇਹਦੇ ਵਿੱਚ ਇਤਿਹਾਸ ਤੁਹਾਨੂੰ ਸਮਝ ਆ ਗਿਆ। ਵੀਡੀਓ ਨੂੰ ਪੌਜ਼ ਕਰਕੇ ਜ਼ਰੂਰ ਇਤਿਹਾਸ ਪੜ੍ਹਿਓ ਜੀ। ਤੇ ਇੱਧਰ ਹੈਗਾ ਜੀ ਅੱਜ ਦਾ ਹੁਕਮਨਾਮਾ ਸਾਹਿਬ। ਜਦੋਂ ਸੁਬਾਹ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਨੂੰ ਤੇ ਉਸ ਟਾਈਮ ਜਿਹੜਾ ਹੁਕਮਨਾਮਾ ਆਉਂਦਾ ਉਹ ਲਿਖਿਆ ਇੱਥੇ। ਇੱਥੇ ਮੱਸਿਆ ਦਾ ਸਾਰਾ ਕੁਛ ਇਤਿਹਾਸ ਲਿਖਿਆ। ਤੇ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਹਾਂ ਜੀ ਮੱਥਾ ਟੇਕ ਕੇ। ਤੇ ਇਹਦੇ ਵਿੱਚ ਇੱਥੇ ਹੈਗਾ ਉਹ ਜੰਡ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਨੀਲਾ ਘੋੜਾ ਬੰਨ੍ਹਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਇੱਥੇ ਵੀ ਅੱਜ ਵੀ ਪਸ਼ੂਆਂ ਦੀਆਂ ਮੁੰਨੀਆਂ ਇੱਥੇ ਲੋਕ ਗੱਡਦੇ ਆ ਹਨਾ, ਤੇ ਪਸ਼ੂਆਂ ਦੇ ਬਾਅਦ ਚ ਵਿੱਚ ਕਿੱਲੇ ਚ।
ਹੁਣ ਹੋ ਗਿਆ ਸ਼ਾਮ ਦਾ ਟਾਈਮ ਜੀ, ਆਪਾਂ ਆ ਗਏ ਹਾਂ ਘਰੇ ਆ। ਤੇ ਉਹ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਮੈਂ ਜੰਡ ਬਾਰੇ ਦੱਸਦੀ ਸੀ ਵੀ ਉਹ ਜੰਡ ਦੇ ਥੱਲੇ ਲੋਕ ਮੁੰਨੀਆਂ ਗੱਡ ਕੇ ਆਉਂਦੇ ਆ ਪਸ਼ੂਆਂ ਦੇ ਵੀ ਵਾਧੇ ਵਾਸਤੇ। ਤੇ ਹੁਣ ਤਾਂ ਉੱਥੇ ਹੈ ਨਹੀਂ ਕਿ ਜਾਂ ਕਿਸੇ ਨੇ ਵੀ ਉੱਥੇ ਬਾਬਿਆਂ ਨੇ ਕਹਿ ਕੇ ਬੰਦ ਕਰਵਾਤਾ ਹੋਊਗਾ, ਤੇ ਪਰ ਉੱਥੇ ਉਸ ਜੰਡ ਨਾਲ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀਗਾ। ਤੇ ਇੱਧਰ ਹੁਣ ਹੋ ਗਿਆ ਸ਼ਾਮ ਦਾ ਟਾਈਮ ਜੀ, ਆਪਾਂ ਆਏ ਸੀ ਬਾਹਰ ਤੇ ਇੱਧਰ ਪੱਠਿਆਂ ਦੀ ਕਟਾਈ ਹੋ ਰਹੀ ਸੀ। ਆਪਾਂ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਿੰਨੇ ਆ ਜੀ। ਤੇ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਲੱਗੀ, ਪਲੀਜ਼ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਲਾਈਕ ਸ਼ੇਅਰ ਕਮੈਂਟ ਕਰਨ ਲਈ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ, ਓਕੇ ਬਾਏ ਜੀ।